ਯੋਗਾ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਬਰੀਥਿੰਗ ਦੇ ਨਾਲ ਤੇ ਜਿੰਨੀ ਵੀ ਡਾਈਟਰੀ ਹੈਬਿਟਸ ਦੇ ਨਾਲ-ਨਾਲ ਜੋ ਫਿਜ਼ੀਕਲ ਫਿਟਨੈਸ ਹੈ ਔਰ ਇੱਕ ਮੈਂਟਲ ਪੀਸ ਦੋਨਾਂ ਨੂੰ ਇਹ ਪ੍ਰੋਮੋਟ ਕਰਦਾ ਹੈਗਾ ਤੇ ਅੱਜ ਬੜਾ ਹੀ ਅੱਛਾ ਲੱਗਿਆ ਆ ਕੇ ਇੱਥੇ ਮਤਲਬ ਕਿ ਹਰ ਸਾਨੂੰ ਭਾਰਤੀਆਂ ਨੂੰ ਮਤਲਬ ਕਿ ਖਾਸ ਕਰਕੇ ਪੰਜਾਬ ਨੂੰ ਯੋਗਾ ਦੀ ਬੜੀ ਜ਼ਰੂਰਤ ਹੈ ਕੈਮਰਾ ਬ੍ਰੇਨ ਟੂ ਮੇਰਾ ਪ੍ਰਸ਼ਨ ਹੋਇਆ ਬਈ ਹੈ ਜਦੋਂ ਮੈਂ ਰੈਸਟੋਰੈਂਟ ਜਾਂਦੀ ਸੀਗੀ ਤਾਂ ਮੈਨੂੰ ਬਾਰ-ਬਾਰ ਕਹਿੰਦੇ ਸੀ ਹਾਂ آپریشن ਕਰਵਾਉਣਾ ਪਏਗਾ ਫਿਰ ਮੈਂ 2 ਸਾਲ ਬਾਅਦ ਯੋਗਾ ਦਾ ਕਲਾਸਾਂ जॉइन ਕੀਤੀਆਂ ਉਸ ਤੋਂ ਬਾਅਦ ਮੈਨੂੰ ਬਿਲਕੁਲ ਵੀ ਪ੍ਰੋਬਲਮ ਨਹੀਂ ਹੋਈਗੀ ਕਾਫੀ ਯੂਸਫੁਲ ਹੋ ਰਿਹਾ ਮੇਰੇ ਵਾਸਤੇ ਇਹ ਜਾਂ ਨੂੰ ਗਦੀ ਵੀ ਗੱਲ ਕਰੀਏ ਤਾਂ ਕਾਫੀ ਦੇਖਣਨੀ ਚਾਹੀਏ ਕਿ ਓਬੈਸਿਟੀ ਜਾਂ ਬਾਕੀ ਜਿਹੜੇ ਡਿਸਆਰਡਰਸ ਆ ਰਹੇ ਹਨ ਤਾਂ ਬਹੁਤ ਪੂਰੇ ਪਰਿਵਾਰ ਨੂੰ ਨਾਲ ਮਿਲ ਕੇ ਕਰਨਾ ਚਾਹੀਦਾ ਤਾਂ ਕਿ ਬੌਂਡਿੰਗ ਵੀ ਰਹੇ ਨਾ ਔਰ ਇੱਕ ਅੱਧਾ ਘੰਟਾ ਪੂਰਾ ਫੈਮਿਲੀ ਨਾਲ ਜਿਹੜਾ ਨਸ਼ਿਆ ਵਾਲਾ ਬੱਧ ਰਿਹਾ ਸਾਡਾ ਯੂਥ ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਇਹ ਯੂਸਫੁਲ ਹੈ ਚੀਜ਼ ਕੋ ਸਾਨੂੰ ਇਸ ਤੇ ਚੜੇ ਮਾਈਂਡ ਸੈਟ ਕਾਫੀ ਪ੍ਰਭਾਵ ਪੈਂਦਾ ਬੋਡੀ ਵੀ ਸਾਡੀ ਲੈਂਗੁਏਜ ਉਸ ਤਰ੍ਹਾਂ ਦੀ ਬਣ ਜਾਂਦੀ ਹੈ ਸਾਨੂੰ ਅੱਗੇ ਵਧਣ ਦੇ ਵਿਜ਼ਨ ਮਿਲਦੇ ਆ ਦੇ ਪੰਜਾਬ ਚ ਕੋਈ ਕਮੀ ਨਹੀਂ ਕਿਸੇ ਚੀਜ਼ ਦੀ ਸਿਰਫ ਸਾਨੂੰ ਮੋਟੀਵੇਟ ਕਰਵਾਉਣ ਦੀ ਕਮੀ ਹੈ। ਤਾਂ ਅਸੀਂ ਸਟਾਰਟ ਕੀਤਾ ਸੀਗਾ ਤਾਂ ਜਿਹੜੇ ਇਨਸਟ੍ਰਕਟਰ ਹੈ ਉਹਨਾਂ ਨੂੰ ਦੱਸਣਾ ਪੈਂਦਾ ਸੀਗਾ ਕਿ ਇਹ ਕਰਨਾ ਹੈ ਹੁਣ ਉਹਨਾਂ ਤੋਂ ਕਹਿਣ ਤੋਂ ਬਿਨਾਂ ਹੀ ਲੋਕੀ ਨੈਕਸਟ ਸਟੈਪ ਕਰ ਰਹੇ ਹਨ ਜੋ ਮੈਨੂੰ ਲੱਗਦਾ ਹੈ ਕਿ ਅਚੀਵਮੈਂਟ ਹੈ ਤੇ ਮੈਨੂੰ ਲੱਗਦਾ ਹੈ ਕਿ ਉਹ ਪ੍ਰੈਕਟਿਸ ਵੀ ਕਰ ਰਹੇ ਹਨ ਤੇ ਧੀਰੇ ਧੀਰੇ ਅਸੀਂ ਇਸ ਨੂੰ ਹੋਰ ਐਡਵਾਂਸਡ ਯੋਗਾ ਵੱਲ ਲੈ ਕੇ ਜਾਈਏ ਤੇ ਆਪਣੀ ਫਿਟਨੈਸ ਵਾਸਤੇ ਇੰਨਾ ਆਪਣਾ ਟਾਈਮ ਕੱਢਣਾ ਬੰਦਾ ਵੀ ਹੈ ਤੇ ਕਰਨਾ ਚਾਹੀਦਾ ਹੈ। ਆ ਤੁਸੀਂ ਦੇਖ ਰਹੇ ਹੋ ਕਿ ਇੱਕ ਪੋਜ਼ਿਟਿਵ એનર્ਜੀ ਹੈ ਚਾਰੇ ਤਰਫ ਤੇ ਸਾਰਿਆਂ ਦੇ ਚਿਹਰੇ ਤੇ ਜੋ ਮੈਂ ਬਹੁਤ ਨੋਟਿਸ ਵੀ ਕਰਦੀ ਐ ਇੱਕ ਮੁਸਕਾਨ ਹੈ ਜੋ ਸਭ ਤੋਂ ਇੰਪੋਰਟੈਂਟ ਹੈ ਅਸੀਂ ਜਿੰਨੇ ਅਸੀਂ ਬਿਜ਼ੀ ਰਹਿੰਦੇ ਆ ਤੇ ਨਾਲ ਹੀ ਨਾਲ ਤੁਸੀਂ ਦੇਖੋਗੇ ਕਿ ਸਾਰੇ ਇਕੱਠੇ ਖੜੇ ਹੋਏ ਇੱਕ ਵੱਡਾ ਫੈਕਟਰ ਹੈਗਾ ਕਿ ਸਭ ਹੁਣ ਅੱਜ ਕੱਲ ਸੈਕਲੂਡਿਡ ਰਹਿੰਦੇ ਆ ਤਾਂ ਮੇਰੀ ਸਾਰਿਆਂ ਨੂੰ ਇੱਕੋ ਹੀ ਰਿਕਵੈਸਟ ਹੈਗੀ ਕਿ ਆਪਣੇ ਵਾਸਤੇ ਅੱਧਾ ਘੰਟਾ ਕੱਢਣਾ ਦਿਨ ਦੀ ਸ਼ੁਰੂਆਤ ਤੇ ਜੀ ਕੋਈ ਕੰਮ ਨਹੀਂ ਹੈ ਕਿ ਨਾਨੀ ਆਫਿਸ ਤੇ ਜਾਣਾ ਰਿਕਵੈਸਟ ਇਸ ਫੋਰ ਅਟੈਂਡੈਂਸ ਮੈਮ ਜਿਹੜੇ ਲੋਕ ਨੇ ਉਹ ਅੱਜ ਕੱਲ 80% ਲੋਕਾਂ ਵਿੱਚ ਜਿਹੜੇ ਕੋਈ ਡਾਇਬੀਟਿਕ ਹੈ ਜਾਂ ਕੋਈ ਬੀਪੀ ਦਾ ਮਰੀਜ਼ ਹੈ ਲੱਗਦਾ ਵੀ ਜਿਹੜੀਆਂ ਅਨੁਪਾਤਿਕ ਦਵਾਈਆਂ ਛੱਡ ਕੇ ਲੋਕਾਂ ਨੂੰ ਆਯੁਰਵੈਦਿਕ ਵੱਲ ਜਾਣਾ ਚਾਹੀਦਾ ਜਾਂ ਯੋਗ ਵੱਲ ਜਾਣਾ ਚਾਹੀਦਾ ਆ ਦੇਖੋ ਮੈਂ ਇਸ ਤੇ ਤਾਂ ਕੀ ਕਮੈਂਟ ਕਰਾਂਗੀ ਕਿ ਵਿਚ ਵਾਸ ਬੈਟਰ ਇਹ ਤਾਂ ਐਕਸਪਰਟ ਮੈਟਰ ਹੈਗਾ ਬਟ ਆਬਵੀਅਸਲੀ ਆਪਣੀ ਫਿਜ਼ੀਕਲ ਫਿਟਨੈਸ ਵਾਸਤੇ ਔਰ ਆਯੁਰਵੈਦ ਇੱਕ ਬਹੁਤ ਪੁਰਾਣਾ ਜੋ ਯੋਗਾ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਬਰੀਥਿੰਗ ਦੇ ਨਾਲ तो जिन्नी भी डायटरी हैबिट्स के नाल नाल जो फिजिकल फिटनेस है और एक मेंटल पीस नु ये प्रमोट करता है तो मेरी तो हुरजोर लोगों रिक्वेस्ट भी हैगी आई वुड से कि अपने वास्ते इन्ना करना तो सारू बनता है हूँ बच्चों की भी गल करिए काफ़ी देखने आया है कि ओबेसिटी या बाकी जेडे डिसऑर्डर्स आ रहे हैं तो बहुत पूरे परिवार को नाल मिल के करना चाहिए ताकि बॉन्डिंग भी रहन और एक आधा घंटा पूरा फैमिली ना एक खुद ही लोगों की फाइट भी ले सकते हो एक मुस्कान है खुशी है तो एक नवी एनर्जी लग रही है कि सारे एक्टिव ਹੈਗੇ ਉਹ ਬਹੁਤ ਇੰਪੋਰਟੈਂਟ ਹੈਗਾ ਤੇ ਤੁਸੀਂ ਦੇਖੋ ਜਦੋਂ ਅਸੀਂ ਸਟਾਰਟ ਕੀਤਾ ਸੀਗਾ ਤਾਂ ਜਿਹੜੇ ਇਨਸਟ੍ਰਕਟਰ ਹੈ ਉਹਨਾਂ ਨੂੰ ਦੱਸਣਾ ਪੈਂਦਾ ਸੀਗਾ ਕੀ ਕਰਨਾ ਹੈ ਉਹਨਾਂ ਨੇ ਤਾਂ ਕਹਿਣ ਤੋਂ ਬਿਨਾਈ ਲੋਕ ਇਨੈਕਸਟੈਪ ਕਰ ਰਹੇ ਹਨ ਜੋ ਮੈਨੂੰ ਲੱਗਦਾ ਹੈ ਕਿ ਅਚੀਵਮੈਂਟ ਹੈ ਤੇ ਮੈਨੂੰ ਲੱਗਦਾ ਹੈ ਕਿ ਉਹ ਪ੍ਰੈਕਟਿਸ ਵੀ ਕਰ ਰਹੇ ਹਨ ਤੇ ਧੀਰੇ ਧੀਰੇ ਅਸੀਂ ਇਸ ਨੂੰ ਹੋਰ ਐਡਵਾਂਸਡ ਯੋਗਾ ਵੱਲ ਲੈ ਕੇ ਜਾਈਏ ਤੇ ਆਪਣੀ ਫਿਟਨੈਸ ਵਾਸਤੇ ਇਨਾ ਆਪਣਾ ਟਾਈਮ ਕੱਢਣਾ ਬੰਦਾ ਵੀ ਹੈ ਤੇ ਕਰਨਾ ਚਾਹੀਦਾ ਹੈ ਸਕੂਲ ਤੇ ਵਗੈਰਾ ਤੇ ਵਿੱਚ ਵੀ ਇਹ ਟ੍ਰੇਨਿੰਗ ਹੋਇਆ ਦਿੱਤੀ ਜਾ ਰਹੀ ਬੱਚਿਆਂ ਨੂੰ ਕਿ ਹਮੇ ਯੋਗਾ ਵਗੈਰਾ ਕਰਾਇਆ ਜਾਵੇ ਸਕੂਲ ਇਹ ਰੈਗੂਲਰ ਐਕਸਰਸਾਈਜ਼ ਹੈਗੀ ਸਕੂਲ ਸੱਚ ਵੀ ਅਸੀਂ ਕਰਦੇ ਹਾਂ ਤੇ ਨਾਲ ਹੀ ਨਾਲ ਹੁਣ ਅੱਜ ਤੁਸੀਂ ਦੇਖਿਆ ਵੀ ਉਹਨਾਂ ਬਹੁਤ ਹੀ ਛੋਟੇ ਬੱਚਿਆਂ ਨੇ ਬਹੁਤ ਐਕਸਟ੍ਰੀਮ ਕਰ ਸਕਦੇ ਆ ਤਾਂ ਸੀ ਵੀ ਤੇ ਸਾਰਿਆਂ ਨੂੰ ਨਾਲ ਮਿਲ ਕੇ ਇਹ ਕਰਨਾ ਚਾਹੁੰਦਾ ਹਾਂ ਮੈਂ ਇੱਕ ਬੱਚੇ ਤੇ ਮੇਰਾ ਨਾਮ ਵਰਸ਼ਾ ਕੋਲ ਹੈ ਮੈਂ ਜੋਗਤ ਨੇ ਰਹੀ ਹਾਂ ਕਾਫੀ ਦੇਰ ਤੋਂ ਤੇ ਅੱਜ ਬੜਾ ਹੀ ਅੱਛਾ ਲੱਗਿਆ ਆ ਕੇ ਇੱਥੇ ਮਤਲਬ ਕਿ ਹਰ ਸਾਨੂੰ ਭਾਰਤੀਆਂ ਨੂੰ ਮਤਲਬ ਕਿ ਖਾਸ ਕਰਕੇ ਪੰਜਾਬ ਨੂੰ ਯੋਗਾ ਦੀ ਬੜੀ ਜ਼ਰੂਰਤ ਹੈ ਜਿਹੜਾ ਨਸ਼ਿਆ ਵਾਲਾ ਬਦਰ ਹੈ ਸਾਡਾ ਜੁਥ ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਇਹ ਯੂਸਫੁਲ ਹੈ ਚੀਜ਼ ਕੋ ਸਾਨੂੰ ਇਸ ਤੇ ਸਾਡੇ ਮਾਈਂਡ ਸੈਟ ਕਾਫੀ ਪ੍ਰਭਾਵ ਪੈਂਦਾ ਬੋੜੀ ਸੱਤੀ ਲੈਂਗੁਏਜ ਉਸ ਤਰ੍ਹਾਂ ਦੀ ਬਣ ਜਾਂਦੀ ਹੈ ਸਾਨੂੰ ਅੱਗੇ ਵਧਣ ਦੇ ਵਿਜ਼ਨ ਮਿਲਦੇ ਆਂ ਤੇ ਪੰਜਾਬ ਚ ਕੋਈ ਕਮੀ ਨਹੀਂ ਕਿਸੇ ਚੀਜ਼ ਦੀ ਸਿਰਫ ਸਾਨੂੰ ਮੋਟੀਵੇਟ ਕਰਵਾਉਣ ਦੀ ਕਮੀ ਨਹੀਂ ਸਾਨੂੰ ਨਸ਼ੇ ਚੋਂ ਕੱਢਣ ਵਾਸਤੇ ਯੋਗਤਾ ਬਹੁਤ ਮਹੱਤਵਪੂਰਨ ਰੋਲ ਹੈ ਹੈਲੋ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਰੁਪਿੰਦਰ ਕੌਰ ਰੁਪਿੰਦਰ ਕੌਰ ਰਹਿਣਾ ਹੈ ਕਿ ਮੇਰਾ ਬ੍ਰੇਨ ਟੂਮਰ ਦਾ ਪ੍ਰਸ਼ਨ ਹੋਇਆ ਬਿਆ ਜਦੋਂ ਮੈਂ ਬ੍ਰੇਸਟ ਕਰਵਾਣ ਜਾਂਦੀ ਸੀਗੀ ਤਾਂ ਮੈਨੂੰ ਬਾਰ ਬਾਰ ਕਹਿੰਦੇ ਸੀ ਵੀ ਹਾਂ ਆਪਰੇਸ਼ਨ ਕਰਵਾਉਣਾ ਪਵੇਗਾ ਫਿਰ ਮੈਂ 2 ਸਾਲ ਬਾਅਦ ਯੋਗਾ ਦਾ क्लासा ज्वाइन कीतिया बाद मैनु बिल्कुल भी प्रॉब्लम नहीं हुई है काफ़ी यूजफुल हो रहा है मेरे वास्ते